ਸਵਾਗਤ ਹੈ ਵੀਰੇ Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ। ਅੱਜ ਤੁਹਾਨੂੰ ਜਰਸੀ ਗਾਈਆਂ ਦੇ ਚਾਰ ਨਗ ਦਿਖਾਵਾਂਗੇ ਤੇ ਤਿੰਨ ਮੱਝਾਂ ਤਾਜ਼ੀਆਂ ਸੂਈਆਂ ਹੋਈਆਂ। ਕੱਲੀ ਕੱਲੀ ਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੰਨੇ ਆ। ਪਹਿਲੇ ਨੰਬਰ ਤੇ ਸੂਣ ਵਾਲੀ ਵੱਛੀ, ਪਹਿਲੇ ਸੂਏ ਸੂਣ ਵਾਲੀ ਆ ਵੱਛੀ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਿਆਰ ਕਰਦੀ ਹੁੰਦੀ ਆ। ਹਫ਼ਤੇ ਦਸ ਦਿਨ ਦੀ ਕੱਚੀ ਆ। ਥਣ ਥੁਣ ਵਧੀਆ ਤਿਆਰ ਕਰਦੀ ਆ। ਪਹਿਲੇ ਸੂਏ ਸੂਣਾ, ਠੰਡੀ ਸੀਲ ਬਹੁਤ ਆ, ਜਾਨ ਜੂਨ ਦੇ ਵਿੱਚ ਪੂਰੀ ਆ। ਸੂਣ ਮੁਤਾਬਕ ਹਫ਼ਤਾ ਕੁ ਬਾਕੀ ਆ। ਰੇਟ ਬਿਲਕੁਲ ਜਾਇਜ਼ ਹੋਣਗੇ, ਸੈਂਤੀ ਹਜ਼ਾਰ ਰੁਪਇਆ ਰੇਟ ਆ। ਆਪਾਂ ਮਾਣ ਤਾਣ ਮੌਕੇ ਤੇ ਕਰ ਦਾਂਗੇ। ਥਣ ਥੁਣ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਵਧੀਆ ਥਣ ਆ, ਠੰਡੀ ਸੀਲ ਪੂਰੀ ਆ। ਪਹਿਲੇ ਸੂਏ ਜਿਵੇਂ ਠੰਡੀ ਸੀਲ ਪੂਰੀ ਆ। ਸੈਂਤੀ ਹਜ਼ਾਰ ਦੀ ਹੋ ਜੂ, ਬਾਕੀ ਮਾਣ ਤਾਣ ਵੀਰੇ ਮੌਕੇ ਤੇ ਹੋ ਜੂ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਪਹਿਲੇ ਸੂਏ ਸੂਣ ਵਾਲੀ ਆ। ਦੋ ਨੰਬਰ ਤੇ ਤੋਕੜ ਗੱਭਣ ਬੈੜ, ਤਿੰਨ ਮਹੀਨੇ ਪੰਦਰਾਂ ਦਿਨਾਂ ਦੀ ਗੱਭਣ, ਪੰਜ ਛੇ ਕਿਲੋ ਦੁੱਧ ਆ, ਤਿੰਨ ਮਹੀਨੇ ਤੋਂ ਉੱਪਰ ਦੀ ਗੱਭਣ ਆ। ਲੇਵਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ, ਬਹੁਤ ਵਧੀਆ ਲੇਵਾ, ਤਾਜ਼ੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਚਬਾਈ ਇੱਕ ਨੰਬਰ ਆ, ਪੋਲੀ ਧਾਰ ਆ, ਪੀੜ੍ਹੀ ਲੈ ਕੇ ਚੋਲੇ, ਕੋਈ ਮਰਜ਼ੀ ਚੋ ਸਕਦਾ, ਠੰਡੀ ਸੀਲ ਪੂਰੀ ਆ। ਥਣ ਤੁਸੀਂ ਇਹਦੇ ਵੀ ਨੇੜੇ ਤੋਂ ਦੇਖ ਸਕਦੇ ਹੋ, ਲੇਵਾ ਜਮਾ ਤਾਜ਼ੀਆਂ ਵਰਗਾ ਲੇਵਾ, ਬਹੁਤ ਵਧੀਆ ਥਣ ਲੱਗਿਆ ਹੱਥੀਂ ਚਵਾਈ ਵਾਲੇ, ਠੰਡੀ ਸੀਲ ਫੁੱਲ ਆ, ਪੂਰੀ ਠੰਡੀ ਸੀਲ ਆ। ਮੂੰਹ ਮੱਥੇ ਦੀ ਦੇਖ ਸਕਦੇ ਹੋ ਤੁਸੀਂ, ਪੂਰੀ ਸ਼ੌਕੀਨ ਆ ਮੂੰਹ ਮੱਥੇ ਦੀ। ਉਨੱਤੀ ਹਜ਼ਾਰ ਰੁਪਈਏ ਦਾ ਰੇਟ ਆ। ਬਿਲਕੁਲ ਆਪਣੇ ਫਾਰਮ ਤੇ ਬਿਲਕੁਲ ਜਾਇਜ਼ ਰੇਟ ਹੁੰਦੇ ਨੇ, ਮਾਣ ਤਾਣ ਬਾਕੀ ਮੌਕੇ ਤੇ ਹੋ ਜਾਊਗਾ ਵੀਰ ਭਰਾਵਾਂ ਦਾ। ਤੇ ਤਿੰਨ ਨੰਬਰ ਤੇ ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ, ਬੱਸਾ ਮਗਰ ਆ, ਨੌ ਦਸ ਕਿਲੋ ਦੁੱਧ ਆ, ਪਹਿਲੇ ਸੂਏ ਆ। ਤੋਰ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਤੋਰ ਆ, ਲੇਵਾ ਬਹੁਤ ਵਧੀਆ ਤਿਆਰ ਕੀਤਾ ਹੋਇਆ, ਬਾਰਾਂ ਤੇਰਾਂ ਕਿਲੋ ਦੁੱਧ ਪਾਊਗੀ। ਕਣ ਕੁਣ ਚੱਲ ਕੇ ਹਟ ਗਿਆ। ਥਣ ਦੇਖ ਸਕਦੇ ਹੋ ਤੁਸੀਂ, ਵਧੀਆ ਹੱਥੀਂ ਚਵਾਈ ਵਾਲੇ ਥਣ ਲੱਗਿਆ, ਜਿੰਦ ਜਾਨ ਚ ਆ ਪੂਰੀ, ਪਹਿਲੇ ਸੂਏ ਆ, ਜਾਨ ਵਾਲੀ ਆ, ਪਿਓਰ ਜਰਸੀ ਲਾਲ ਰੰਗ ਦੀ, ਮੂੰਹ ਮੱਥੇ ਦੀ ਬਹੁਤ ਸ਼ੌਕੀਨ ਆ, ਠੰਡੀ ਸੀਲ ਇਹ ਵੀ ਪੂਰੀ ਆ। ਥਣ ਦੇਖ ਸਕਦੇ ਹੋ ਤੁਸੀਂ, ਪੂਰੀ ਠੰਡੀ ਸੀਲ ਆ, ਮੂੰਹ ਮੱਥੇ ਦੀ ਸ਼ੌਕੀਨ ਆ ਪੂਰੀ, ਲੇਵਾ ਬਹੁਤ ਵਧੀਆ ਤਿਆਰ ਕੀਤਾ ਹੋਇਆ, ਵਧੀਆ ਲੇਵਾ ਤਿਆਰ ਕੀਤਾ ਹੋਇਆ। ਮੱਥੇ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਸ਼ੌਕੀਨ ਆ ਪੂਰੀ, ਪਿਓਰ ਜਰਸੀ ਆ, ਪਹਿਲੇ ਸੂਏ। ਇਹਦਾ ਵੀ ਬਿਲਕੁਲ ਜਾਇਜ਼ ਰੇਟ ਹੋਣਾ, ਚਾਲੀ ਹਜ਼ਾਰ, ਅਠੱਤੀ ਹਜ਼ਾਰ ਦੀ ਲਾਸਟ ਦੇ ਦੇਣੀ ਆ। ਮਾਣ ਤਾਣ ਬਾਕੀ ਵੀਰੇ ਮੌਕੇ ਤੇ ਜ਼ਰੂਰ ਕਰਾਂਗੇ ਆਪਾਂ।
ਥਣਾਂ ਦੀ ਐਨ ਗਾਰੰਟੀ ਹੋਊਗੀ ਹਰੇਕ ਡੰਗਰ ਦੀ, ਕੋਈ ਥਣ ਚ ਵਾਧ ਘਾਟ ਨਹੀਂ ਹੋਣੀ। ਚਾਰ ਨੰਬਰ ਤੇ ਦੂਜੇ ਸੂਏ ਸੂਣ ਵਾਲੀ ਕਾਲੇ ਰੰਗ ਦੀ ਕਾਫੀ ਕਲਰ ਦੀ ਜਰਸੀ। ਬਹੁਤ ਡਿਮਾਂਡ ਰਹਿੰਦੀ ਆ ਕਾਫੀ ਕਲਰ ਦੀ ਜਰਸੀ ਦੀ। ਦੂਜੇ ਸੂਏ ਸੂਣ ਵਾਲੀ ਆ। ਇਹ ਵੀ ਬਹੁਤ ਵਧੀਆ ਲੇਵਾ ਤਿਆਰ ਕਰਦੀ ਆਉਂਦੀ ਆ। ਦੇਖ ਸਕਦੇ ਤੁਸੀਂ, ਪੰਜ ਚਾਰ ਦਿਨ ਬਾਕੀ ਆ, ਬਾਰਾਂ ਤੇਰਾਂ ਕਿਲੋ ਦੁੱਧ ਪਾਊਗੀ। ਜਿੰਦ ਜਾਨ ਚ ਪੂਰੀ ਆ, ਛੋਟੇ ਕੱਦ ਦੀ ਆ, ਜਾਨ ਜੂਨ ਪੂਰੀ ਆ, ਮੂੰਹ ਮੱਥੇ ਦੀ ਇਹ ਵੀ ਪੂਰੀ ਸ਼ੌਕੀਨ ਆ। ਥਣ ਬਹੁਤ ਵਧੀਆ ਲੱਗਿਆ ਹੋਇਆ, ਲੇਵਾ ਬਹੁਤ ਵਧੀਆ ਤਿਆਰ ਕਰੂ ਵੱਛੀ। ਠੰਡੀ ਸੀਲ ਇਹ ਵੀ ਪੂਰੀ ਆ, ਥਣਾਂ ਦੀ ਗਾਰੰਟੀ ਹੋਊਗੀ। ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਤਾਂ ਵੀ ਥਣਾਂ ਦੀ ਗਾਰੰਟੀ ਹੋਊਗੀ। ਥਣ ਬਹੁਤ ਵਧੀਆ ਲੱਗਿਆ ਹੋਇਆ, ਚਵਾਈ ਵੀ ਇੱਕ ਨੰਬਰ ਹੋਊਗੀ ਵਹਿੜ ਦੀ। ਲੇਵਾ ਬਹੁਤ ਵਧੀਆ ਤਿਆਰ ਕਰਦੀ ਆ, ਠੰਡੀ ਸੀਲ ਪੂਰੀ ਆ, ਸੂਣ ਵਾਲੀ ਆ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਪੂਰੀ ਠੰਡੀ ਸੀਲ ਆ। ਥਣ ਬਹੁਤ ਵਧੀਆ ਲੱਗੇ ਹੋਏ ਨੇ ਮੇਨ ਗੱਲ। ਇਹ ਆਪਾਂ ਚਾਲੀ ਹਜ਼ਾਰ ਦੀ ਦੇ ਦੇਣੀ ਆ ਅੱਜ ਲਾਸਟ। ਮੂੰਹ ਮੱਥੇ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ੌਕੀਨ ਆ ਮੂੰਹ ਮੱਥੇ ਦੀ। ਤੇ ਪੰਜ ਨੰਬਰ ਤੇ ਮੱਝ ਦਿਖਾਵਾਂਗੇ, ਬਹੁਤ ਵੱਡੇ ਕੱਦ ਦੀ ਮੱਝ ਆ, ਨੀਲੀ ਰਾਵੀ ਚ, ਮਗਰ ਕੱਟਾ, ਬਹੁਤ ਵਧੀਆ ਕੱਟਾ, ਪਾਲਣ ਵਾਲਾ ਜੱਤਲ ਕੱਟਾ, ਜੱਤ ਵਾਲਾ ਕੱਟਾ। ਅੱਠ ਨੌ ਨੌ ਕਿਲੋ ਦੁੱਧ ਆ ਹੁਣ। ਥਣ ਬਹੁਤ ਵਧੀਆ, ਚਵਾਈ ਇੱਕ ਨੰਬਰ, ਠੰਡੀ ਸੀਲ ਦੀ ਫੁੱਲ ਗਾਰੰਟੀ ਆ। ਪੀੜ੍ਹੀ ਲੈ ਕੇ ਕੋਈ ਮਰਜ਼ੀ ਚੋ ਲਵੇ, ਇੰਨੀ ਠੰਡੀ ਸੀਲ ਆ। ਕੱਦ ਦੇਖ ਸਕਦੇ ਹੋ ਤੁਸੀਂ, ਦੇਖ ਲਓ ਤੁਸੀਂ, ਪੂਰੀ ਐਨ ਠੰਡੀ ਸੀਲ ਆ, ਜਿੱਥੇ ਮਰਜ਼ੀ ਖੜਾ ਕੇ ਰੋਕ ਲਓ। ਆਮ ਮੱਝਾਂ ਨਹੀਂ ਹੱਥ ਨਹੀਂ ਲਵਾਉਂਦੀਆਂ ਹੈਗੀਆਂ, ਪੂਰੀ ਠੰਡੀ ਸੀਲ ਆ। ਬਹੁਤ ਵੱਡੇ ਕੱਦ ਦੇ ਵਿੱਚ ਆ, ਫੁੱਲ ਉੱਚਾ ਕੱਦ ਆ, ਵੱਡਾ ਕੱਦ ਆ, ਚਵਾਈ ਇੱਕ ਨੰਬਰ ਆ, ਪੂਰੀ ਪੋਲੀ ਧਾਰ, ਸਾਨ੍ਹਾਂ ਵਰਗੀ ਮੱਝ ਪਈ ਆ। ਜਿਹੋ ਜਿਹਾ ਆਪਣਾ ਸਾਹਣ ਪਾਲਿਆ ਹੁੰਦਾ ਉਹੋ ਜਿਹੀ ਮੱਝ ਪਈ ਆ, ਬਹੁਤ ਸਮੀ ਪਲੀ ਹੋਈ ਆ। ਕਿਸੇ ਵਧੀਆ ਵੀਰ ਕੋਲੇ, ਚਾਰ ਵਾਲੇ ਕੋਲੇ ਚਲੀ ਗਈ ਨੇ, ਦੁੱਧ ਹੋਰ ਵਧਾ ਜਾਣਾ। ਥਣ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਬਹੁਤ ਵਧੀਆ ਥਣ ਨੇ। ਨੱਬੇ ਹਜ਼ਾਰ ਦੀ ਮੈਂਹ ਦੇ ਦੇਣੀ ਆ ਲਾਸਟ, ਕੱਟਾ ਮਗਰ। ਠੰਡੀ ਸੀਲ ਦੀ ਐਨ ਗਾਰੰਟੀ ਆ, ਥਣਾਂ ਦੀ ਐਨ ਗਾਰੰਟੀ ਆ, ਦੁੱਧ ਹੋਰ ਵਧਾ ਜਾਣਾ ਇਹਨੇ। ਛੇ ਨੰਬਰ ਤੇ ਬੱਚਾ ਮਰੀ ਝੋਟੀ, ਥਣ ਇਹਦੇ ਵੀ ਵਧੀਆ ਲੱਗੇ ਹੋਏ ਨੇ। ਦੋਨੋਂ ਟਾਈਮ ਪਹਾੜੇ ਤੇ ਮਿਲਦੀ ਆ, ਬੱਚਾ ਮਰ ਗਿਆ, ਮਹੀਨੇ ਕੁ ਦੀ ਸੂਈ ਹੋਈ ਆ, ਹੁਣ ਕੱਟੀ ਆ।
ਇਹ ਵੀ ਕੁਛ ਨੀਲੀ ਰਾਵੀ ਚ ਆ ਗਈ, ਬੱਲੀ ਕਹਿ ਦਿੰਦੇ ਆ ਆਪਾਂ। ਮੱਥੇ ਤੇ ਫੁੱਲ ਆ, ਪੈਰ ਚਿੱਟੇ ਆ, ਬੱਚਾ ਇਹਦਾ ਮਾਰੇ। ਦੋਨੇ ਟਾਈਮ ਪਹਾੜੇ ਤੇ ਆਉਂਦੀ ਆ। ਅੱਠ ਕਿਲੋ ਦੁੱਧ ਆ, ਬੱਚਾ ਇਹਦਾ ਮਰ ਗਿਆ ਸੀ। ਆਪਣੇ ਕੋਲ ਫੋਟੋ ਵੀਡੀਓ ਹੈਗੀ ਆ, ਕਿਸੇ ਵੀਰ ਨੇ ਦੇਖ ਸਕਦੇ ਹੋ। ਮੰਗਾਉਣੀ ਆ WhatsApp ਤੇ ਭੇਜ ਦਾਂਗੇ। ਬੱਚਾ ਮਰ ਗਿਆ, ਤਾਜੀ ਮੈਂਹ ਆ, ਮਹੀਨੇ ਕੁ ਦੀ ਸੂਈ ਹੋਈ ਆ। ਅੱਠ ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ। ਇਹ ਵੀ ਬਿਲਕੁਲ ਜਾਇਜ਼ ਰੇਟ ਦੀ ਦੇ ਦੇਣੀ ਆ, ਗਾਈਆਂ ਵਾਲੇ ਭਾਅ ਦੀ ਦੇ ਦੇਣੀ ਆ। ਦੋ ਘੱਟ ਸੱਠ ਹਜ਼ਾਰ ਦੀ ਮੈਂ ਦੇ ਦੇਣੀ ਆ, ਅਠਵੰਜਾ ਹਜ਼ਾਰ ਦੀ। ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਵਧੀਆ ਥਣ ਲੱਗਿਆ, ਚਵਾਈ ਵਧੀਆ ਵਾ, ਦੇਖ ਸਕਦੇ ਹੋ ਤੁਸੀਂ, ਵਧੀਆ ਥਣ, ਪਲੂਣ ਕੱਟੀ ਆ। ਇਹ ਤਾਂ ਦੋ ਚਾਰ ਮਹੀਨੇ ਚੋ ਕੇ ਫੇਰ ਚਾਹੇ ਇੰਨੇ ਦੀ ਵਿਕ ਜਾਣੀ ਆ। ਬਿਲਕੁਲ ਜਾਇਜ਼ ਰੇਟ। ਸੱਤ ਨੰਬਰ ਤੇ ਤਾਜੀ ਸੂਈ ਹੋਈ, ਪੰਜ ਚਾਰ ਦਿਨ ਦੀ ਸੂਈ ਹੋਈ ਆ। ਅੱਠ ਨੌਂ ਕਿਲੋ ਬੋਲਾ ਇਸ ਟਾਈਮ। ਮਗਰ ਬੱਚਾ, ਮਗਰ ਕੱਟਾ ਵਾ। ਥਣ ਥੁਣ ਵਧੀਆ ਲੱਗਿਆ, ਚਵਾਈ ਇੰਨੀ ਪੋਲੀ ਆ, ਚਾਹੇ ਜਵਾਕ ਵੀ ਧਾਰ ਚੋ ਲਵੇ, ਇੰਨੀ ਪੋਲੀ ਚਵਾਈ ਆ। ਠੰਡੀ ਸੀਲ ਦੀ ਗਾਰੰਟੀ ਆ। ਦੂਜੇ ਸੂਏ ਸੂਈ ਹੋਈ ਆ। ਥਣ ਦੇਖ ਸਕਦੇ ਹੋ, ਵਧੀਆ ਥਣ ਲੱਗਿਆ, ਚਵਾਈ ਦੀ ਇੱਕ ਨੰਬਰ ਆ। ਹੁਣ ਅੱਠ ਨੌਂ ਕਿਲੋ ਬੋਲਾ ਦੁੱਧ, ਬਾਰਾਂ ਪਲੱਸ ਜਾਊ ਇਹ। ਮੈਲਾ ਚੱਲੇ ਤੋਂ ਬਾਅਦ ਦੁੱਧ ਨੇ ਲੇਟੀ ਲੂਟੀ ਪਾਈ, ਬਾਰਾਂ ਪਲੱਸ ਦੁੱਧ ਕਰੂਗੀ। ਵਧੀਆ ਚੰਗੀ ਮੈਂਹ, ਐਚ ਐਫ ਵਰਗਾ ਲੇਵਾ। ਲੇਵਾ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਬਹੁਤ ਵਧੀਆ ਲੇਵਾ ਤਿਆਰ ਕਰਿਆ ਹੋਇਆ, ਐਚ ਐਫ ਵਹਿੜਾਂ ਵਰਗਾ ਲੇਵਾ ਤਿਆਰ ਕੀਤਾ ਹੋਇਆ। ਮਗਰ ਬੱਚਾ ਆ, ਬੱਚਾ ਇਹਦਾ ਮਗਰ ਕੱਟਾ। ਨਾੜੂਆ ਦੇਖ ਸਕਦੇ ਹੋ, ਨਾੜੂਆ ਨਾਲ ਆ। ਪੰਜ ਚਾਰ ਦਿਨ ਦੀ ਸੂਈ ਹੋਈ ਆ। ਬਿਲਕੁਲ ਜਾਇਜ਼ ਰੇਟ ਦੀ ਮੈਂਹ ਦੇ ਦੇਣੀ ਆ ਇਹ, ਪਚਾਸੀ ਹਜ਼ਾਰ ਦੀ ਮੈਂਹ ਦੇ ਦੇਣੀ ਆ। ਬਾਰਾਂ ਪਲੱਸ ਦੁੱਧ ਜਾਊਗੀ, ਅੱਠ ਨੌਂ ਕਿਲੋ ਬੋਲਾ ਇਸ ਟਾਈਮ, ਮਗਰ ਬੱਚਾ, ਤਾਜੀ ਸੂਈ ਹੋਈ। ਥਣ ਥੁਣ ਵਧੀਆ ਲੱਗਿਆ, ਚਵਾਈ ਦੀ ਇੱਕ ਨੰਬਰ ਆ। ਪਚਾਸੀ ਚੋਂ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ, ਜਿਹੜਾ ਵੀਰ ਆਊ ਜ਼ਰੂਰ ਮਾਣ ਤਾਣ ਕਰਾਂਗੇ। ਬਾਕੀ ਜਿਹੜੇ ਵੀਰ ਨੇ ਕੋਈ ਵੀ ਨਗ ਖਰੀਦਣਾ, ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ। ਕਿਸੇ ਵੀਰ ਨੇ ਆਨਲਾਈਨ ਮੰਗਾਉਣਾ, ਉਹ ਵੀ ਆਪਣੇ ਕੋਲੇ ਸੁਵਿਧਾ ਹੈਗੀ ਆ। ਥਣਾਂ ਦੀ ਐਨ ਗਾਰੰਟੀ ਹੋਊਗੀ। ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, Grewal dairy farm. ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਆਪਣਾ ਪਿੰਡ ਆ, ਜ਼ਿਲ੍ਹਾ ਆਪਾਂ ਨੂੰ ਲੁਧਿਆਣਾ ਪੈਂਦਾ। ਜਿਹੜੇ ਵੀਰ ਨੇ ਕੋਈ ਵੀ ਨਗ ਖਰੀਦਣਾ, ਆਪਣੇ ਨਾਲ ਸੰਪਰਕ ਕਰ ਸਕਦਾ ਵਾ। ਧੰਨਵਾਦ ਜੀ।